ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਨਵਾਂ ਬਲੌਗ ਬਣਾਉਣ
ਬੜੀ ਵਿਲਨ
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਅੱਗੇ ਵੀ ਆਉਣ ਵਾਲੇ ਸੋਹਣੇ ਸੋਹਣੇ ਬਲੌਗ ਲੈ ਕੇ ਮੈਂ ਤੇ ਮੇਰਾ ਪੁੱਤ ਹਰਕੀਰਤ ਸਿੰਘ।
ਦੇ ਮੇਲੇ ਤੇ ਤਾਂ
Thank you. Harkirat ਦੀਆਂ ਬਹਿਬਤਾਂ ਨਾ ਇਹ ਨਾ ਕਰ ਪੁੱਤ ਹਰਕੀਰਤ, ਇਹ ਮੂੰਹ 'ਚ ਨਹੀਂ ਲੈਂਦੇ ਹੁੰਦੇ, ਗੰਦੇ ਬੱਚੇ ਹੁੰਦੇ ਨੇ। ਆਪਣਾ ਬੇਟਾ ਚੀਕੂ ਸਾਰਾ ਦਿਨ ਪਿੰਜਰੇ 'ਚ, ਅੱਜ ਪਿੰਜਰੇ 'ਚ ਕੱਢਿਆ ਨਹੀਂ, ਇਹ ਕੱਢੇ ਨੀ ਪਿੰਜਰੇ 'ਚ ਚੀਕੂ ਨੂੰ। ਆ ਗਿਆ, ਆ ਗਿਆ, ਲੈ ਇੰਨਾ ਮੋਹ ਕਰਦਾ ਇਹ ਦੇ ਐਂ ਕਿ ਟੱਪੀ ਜਾਊ ਸਾਰਾ ਦਿਨ ਇਹ ਚੀਕੂ।
ਚੀਕੂ ਹੈ ਚੀਕੂ।
ਜਾਓ ਕੀਰਤ ਸਾਦਾ, ਉਹ ਭੱਜ ਗਈ ਕੀਰਤ ਕੋਲ। ਚੱਲ ਠੀਕ। ਲਓ ਜੀ, ਸਾਡਾ ਬੱਚਾ ਗੈਰੀ ਸਾਰਾ ਦਿਨ ਫ੍ਰੀ ਫਾਇਰ ਹੀ ਖੇਡੀ ਜਾਂਦਾ ਰਹਿੰਦਾ। ਗੁਰਦੁਆਰੇ ਨਹੀਂ ਗਿਆ ਮੰਮਾ ਨਾਲ?
ਹੈ।
ਗੁਰਦੁਆਰੇ ਨਹੀਂ ਗਿਆ ਮੰਮਾ ਨਾਲ?
ਘਰੇ ਨਹੀਂ ਸੀ।
ਜੱਸੂ?
ਉਹ ਗੁਰਦੁਆਰੇ।
ਕਿਹੜੇ ਅੰਦਰ ਪਿੰਡ ਵਾਲੇ? ਉਹ ਚੌੜਾ ਸਾਹਿਬ ਬੈਠੇ ਨੇ ਹਨਾ। ਮੈਂ ਗਿਆ ਸੀ ਦੇਖ ਫਿਰ ਉਹਨੂੰ ਹੁਣ। ਮੈਂ ਕਿਹਾ ਇੰਨੀ ਗਰਮੀ ਚ ਉਰੇ ਉਹਦੇ ਏਸੀ ਲਾ ਲਾ ਜਾਂ ਪਰੇ ਪੈ ਜਾ, ਗਰਮੀ ਤਾਂ ਕਿੰਨੀ ਉਰੇ।
ਕੋਈ ਨਾ, ਪਰਸੋਂ ਜਾਵਾਂਗੇ ਲੰਗਰ ਖਾਣ।
ਹੈ?
ਪਰਸੋਂ ਜਾਵਾਂਗੇ ਲੰਗਰ ਖਾਣ।
ਪਰਸੋਂ ਨੂੰ ਠੀਕ ਹੈ। ਕੀ ਬਣਾਉਣਗੇ ਉਹ? ਕਹਿ ਕੇ ਗਏ ਹੋਣਗੇ। ਚੱਲ ਅਸੀਂ ਵੀ ਜਾਵਾਂਗੇ, ਅਸੀਂ ਊਂ ਜਾਂਦੇ ਹੁੰਦੇ ਗੁਰਦੁਆਰੇ ਚੌੜਾ ਸਾਹਿਬ।
ਲੰਗਰ ਸਾਡੇ ਵਰਗੇ ਲੰਗਰ।
ਤੁਸੀਂ ਲੰਗਰ ਛਕਣ ਜਾਓਗੇ, ਠੀਕ ਆ।
ਨਾ, ਸੇਵਾ ਹੀ ਕਰਨ ਜਾਵਾਂਗੇ।
ਹੈ?
ਸੇਵਾ ਹੀ ਕਰਦੇ ਆ।
ਹਲੋ ਜੀ, ਅੱਜ ਲਾਈਟ ਹੀ ਨਹੀਂ ਹੈਗੀ ਬਹੁਤ ਟਾਈਮ ਦੀ ਹੈ ਨਾ ਕੀਰਤ। ਆਪਾਂ ਨੂੰ ਫੋਨ ਕਿੰਨੇ ਨੇ ਹਰੇਕ ਕਹਿੰਦਾ ਗ੍ਰਿਡ ਦਾ ਨੰਬਰ ਦੇ, ਗ੍ਰਿਡ ਦਾ ਨੰਬਰ ਦੇ ਦੇ। ਰਗੀਰ ਤਾਂ ਗ੍ਰਿਡ ਦਾ ਨੰਬਰ ਨਹੀਂ ਦਿੱਤਾ ਉਹਨਾਂ ਨੂੰ ਸਾਰਿਆਂ ਨੂੰ ਤਾਂ।
ਮੈਨੂੰ ਪਤਾ ਨਹੀਂ।
ਕਿੰਨੇ ਵਜੇ ਬਾਕੀ ਸੀ ਲਾਈਟ ਬਿਜਲੀ?
ਤਿੰਨ ਵਜੇ।
ਗੱਪ ਮਾਰਦਾ, ਲਾਈਟ ਦਾ ਗਈ ਤਾਂ ਹੁਣ ਆ ਗਈ ਛੇ ਸਾਢੇ ਛੇ ਵਜੇ। ਹੋਰ ਇੰਨੇ ਗੱਪ ਕਾਹਤੋਂ ਮਾਰਦਾ ਤੂੰ? ਤੈਨੂੰ ਪਤਾ ਨਹੀਂ ਲੱਗਾ, ਤੂੰ ਸੌਂ ਗਿਆ ਸੀ?
ਨਾ।
ਇਹ ਕੀਰਤ ਕਹਿੰਦਾ ਏਸੀ ਲਾਉਣਾ ਜੀ, ਲਾਈਟ ਹੈ ਨਹੀਂ ਹੁਣ, ਇਨਵਰਟਰ ਤੇ ਚੱਲਦੇ ਨੇ ਪੱਖੇ। ਬੀਬੀ ਅੱਠ ਪੱਖਾ ਲਾਈ ਵੀ ਆ, ਤਿੰਨ ਪੱਖੇ ਚੱਲੀ ਜਾਂਦੇ ਨੇ ਇਨਵਰਟਰ ਤੇ। ਦੇਖੋ ਜੇ ਲਾਈਟ ਆਊ ਤਾਂ ਨਾ ਕਹਿੰਦਾ ਧਨੌਲੇ।
ਪਾਪਾ ਇੱਕ ਡੈਡੀ।
ਧਨੌਲੇ ਤੋਂ ਬੰਦ ਆ ਦੋ ਸੌ
ਪਾਪਾ ਇੱਕ ਬੀਬੀ ਇੱਕ ਮੈਂ।
ਦੋ ਸੌ ਵੀਹ ਕੇ ਵੀ ਫਾਲਟ ਪੈ ਰਿਹਾ ਕਹਿੰਦਾ ਉੱਥੇ, ਗੁੱਸਾ ਦੀ ਫੋਨ ਲਾ ਕੇ ਆਉਣਾ। ਦੇਖਦੇ ਹਾਂ ਕਦੋਂ ਆਊਗੀ। ਬੈਠੇ ਅਸੀਂ ਕੀਰਤਨ ਨਾ ਟੀ ਵੀ ਲਾਇਆ ਤੇ ਅਸੀਂ ਨੇ ਬਸ ਮੋਬਾਈਲ ਦੇਖੀ ਜਾਂਦਾ ਦੋਨੇ ਪਿਓ ਪੁੱਤ। ਇਹਨੇ ਸਕੂਲ ਦਾ ਕੰਮ ਵੀ ਕਰਾਉਣਾ ਸੀ, ਪੇਪਰਾਂ ਪੇਪਰ ਕਾਹਦਾ ਹੁਣ ਪੁੱਤ ਅੱਗੇ?
ਇੰਗਲਿਸ਼ ਬਸ।
ਫਿਰ ਪੜ੍ਹਿਆ ਨਹੀਂ?
ਆਸਾਨ ਹੈ।
ਐਂ ਸਿਆਣ ਕਿਵੇਂ ਆ?
ਹੁਣ ਕਰ ਦੇ।
ਜੇ ਨੰਬਰ ਘੱਟ ਆਏ ਫੇਰ ਦੇਖ ਲੈ ਤੇਰੇ ਥੱਪੜ ਪੈਣਗੇ। ਸਰਾਣਾ ਧਰ ਥੱਲੇ।
ਮੈਂ ਨਾਨਕੇ, ਤੁਸੀਂ ਇਕੱਲੇ ਜਾਵੋਗੇ।
ਕਿਉਂ?
ਮੈਂ ਨਾਨਕੇ ਵਗ ਜੂ।
ਐ ਨਾਨਕੇ ਕਿਵੇਂ ਵਗ ਜਾਏਂਗਾ ਤੂੰ?
ਤੁਸੀਂ ਇਕੱਲੇ ਜਾਓਗੇ।
ਕਿੱਥੇ?
ਮੈਂ ਸਕੂਲ ਮੇਰੇ।
ਤੈਨੂੰ ਨਾਲ ਲੈ ਕੇ ਜਾਵਾਂ, ਤੇਰੀ ਸ਼ਿਕਾਇਤਾਂ ਵੀ ਲਾ ਕੇ ਆਵਾਂ, ਤੂੰ ਚੌੜ ਵਾਲੀ ਕਰਦਾ। ਦੇਖੋ ਇੱਧਰ ਘਰ ਬਣਾਈ ਬੈਠਾ ਤਾਂ ਉਹ ਗੱਦੀਆਂ ਦਾ ਉੱਤੋਂ ਕੱਢ ਕੇ ਛਾਲ ਮਾਰਦਾ ਬੈੱਡ ਤੇ।
ਹੂੰ ਐਡੀ ਉੱਚੀ ਸੱਟ ਵੱਜੀ, ਆਪਣੇ ਬੈੱਡ ਟੁੱਟ ਕੇ ਫੇਰ।
ਬੈੱਡ ਨੂੰ ਕੀ, ਬੈੱਡ ਦਾ ਮੰਮਾ ਦੇ ਆ।
ਮੰਮਾ ਦੇ ਵੀ ਆ, ਟੁੱਟਣਗੇ ਤਾਂ ਆਪਣੀ। ਰੱਬ ਉਹਦਾ ਕੇਰਾਂ ਦੇ ਦਿੱਤੇ ਤੈਨੂੰ ਮੰਮਾ ਨੇ।
ਬੈੱਡ ਹੈਗੇ ਨੇ ਬੀਬੀ ਵਾਲੇ ਧਰ ਲਈ।
ਬੀਬੀ ਯਾਰ ਤਾਂ ਕੋਈ ਨਹੀਂ ਕੱਟਦੇ ਤੇਰੇ ਥੱਲੇ।
ਹੈਂ?
ਜਿਵੇਂ ਤੂੰ ਛਾਲਾਂ ਮਾਰਦਾ, ਕੋਈ ਨਹੀਂ ਕੱਟਦੇ।
ਉਹ ਕਿਵੇਂ?
ਰੋਟੀ ਖਾ ਲਈ ਤੈਂ?
ਹੂੰ।
ਕਾਹਦੀ ਸਬਜ਼ੀ ਸੀ?
ਖਾਧੀ ਨੀ ਮੈਂ।
ਹੋਰ ਕੀ ਖਾਧਾ?
ਖੀਰ ਹੀ ਹੀ।
ਖੀਰ ਖਾ ਲਿਆ?
ਹਾਂ।
ਠੀਕ ਹੈ। ਚੌਂਟਾ ਸਾਹਿਬ ਖਾ ਕੇ ਆਏ ਸੀ?
ਹਾਂ।
ਤੜਕੇ ਜਾਏਗਾ ਮੇਰੇ ਨਾਲ ਚੌਂਟਾ ਸਾਹਿਬ?
ਹਾਂ, ਜਾਊਂਗਾ।
ਪੰਜ ਚਾਰ ਵਜੇ ਉੱਠਣਾ ਪਊ ਫਿਰ, ਸਾਢੇ ਚਾਰ।
ਥਾ ਦੀ।
ਮੈਂ ਤਾਂ ਕੋਈ ਨਹੀਂ ਉਠਾਉਂਦਾ, ਆਪ ਉੱਠੀ ਬਈ।
ਥਾ ਦੀ।
ਠੀਕ ਆ। ਕਾਹਤੇ ਜਾਏਗਾ, ਤੁਰ ਕੇ ਜਾਏਂਗੇ ਸਾਈਕਲ 'ਤੇ ਕਿ ਮੋਟਰਸਾਈਕਲ 'ਤੇ?
ਮੋਟਰਸਾਈਕਲ ਤੇ।
ਮੈਂ ਤਾਂ ਮੋਟਰਸਾਈਕਲ 'ਤੇ ਆਉਂਦਾ, ਮੈਂ ਤਾਂ ਤੁਰ ਕੇ ਜਾਊਂ।
ਮੋਟਰਸਾਈਕਲ ਤੇ ਤਾਂ ਨਾ।
ਨਾ, ਮੋਟਰਸਾਈਕਲ 'ਤੇ ਫਿਰ ਆਪਾਂ ਨੂੰ ਬਾਟ ਵਾਲੀ ਤਿੰਨ ਕਿਲੋਮੀਟਰ ਪੈ ਜਾਂਦੇ ਦੋ ਆਉਣ ਜਾਣ ਦੀ।
ਸਾਈਕਲ ਤੇ, ਸਾਈਕਲ ਤੇ।
ਸਾਈਕਲ 'ਤੇ ਚੱਲਾਂਗੇ ਤੜਕੇ ਤੜਕੇ, ਨਾਲੇ ਪ੍ਰੈਕਟਿਸ ਹੋ ਜਾਂਦੀ ਹੈ, ਸਾਈਕਲ 'ਤੇ ਚੱਲਾਂਗੇ। ਠੀਕ ਹੈ। ਐਂ ਕੀ ਕਰਦਾ?